ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਹਰ ਵਿਅਕਤੀ ਜਾਣਦਾ ਹੈ ਮਿਲਾਵਟਖੋਰ ਸਮਾਜ ਦੇ ਦੁਸ਼ਮਣ। ਇਹ ਮਿਲਾਵਟਖੋਰ ਜ਼ਿਆਦਾ ਕਮਾਈ ਦੇ ਚੱਕਰਾਂ ਦੇ ਵਿੱਚ ਪਤਾ ਨਹੀਂ ਕਿਹੜੀ ਕਿਹੜੀ ਚੀਜ਼ਾਂ ਵਿੱਚ ਮਿਲਾਵਟ ਕਰਦੇ ਨੇ ਤੇ ਉਹ ਮਿਲਾਵਟ ਆਮ ਵਿਅਕਤੀ ਦੇ ਲਈ ਸਿਹਤ ਦੇ ਲਈ ਹਾਨੀ ਦਾ ਕਾਰਕ ਬਣਦੀ ਹੈ। ਇਹਦਾ ਮਤਲਬ ਇਹ ਨਹੀਂ ਕਿ ਹਰ ਵਿਅਕਤੀ ਮਿਲਾਵਟਖੋਰ ਹੈ, ਹਰ ਵਿਅਕਤੀ ਮਿਲਾਵਟਖੋਰੀ ਨੂੰ ਬੜਾਵਾ ਦਿੰਦਾ। ਖਾਸ ਕਰ ਇਹਦੇ ਵਿੱਚ ਕਾਫੀ ਉਹ ਲੋਕ ਇਮਾਨਦਾਰ ਵੀ ਨੇ ਜਿਹੜੇ ਇਮਾਨਦਾਰੀ ਦੇ ਨਾਲ, ਚਾਹੇ ਉਹਨਾਂ ਦੀ ਕਮਾਈ ਘੱਟ ਹੋਵੇ, ਉਹ ਕਮਾਈ ਘੱਟ ਕਰਨ ਨੂੰ ਪਹਿਲ ਦਿੰਦੇ ਨੇ, ਮਿਲਾਵਟਖੋਰੀ ਤੋਂ ਦੂਰ ਰਹਿੰਦੇ ਨੇ, ਕਿਉਂਕਿ ਉਹਨਾਂ ਦਾ ਵੀ ਇੱਕ ਲੱਗਦਾ ਉਹਨੂੰ ਲੱਗਦਾ ਕਿ ਸਾਡਾ ਵੀ ਫਰਜ਼ ਹੈ ਕਿ ਸਮਾਜ ਦੇ ਵਿੱਚ ਜੋ ਚੀਜ਼ ਵੇਚੀ ਜਾਵੇ ਉਹ ਸ਼ੁੱਧ ਹੋਵੇ ਤੇ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਮਿਲਾਵਟ ਨਾ ਹੋਵੇ। ਸਾਡੇ ਸ਼ਹਿਰ ਦੇ ਵਿੱਚ ਕਈ ਲੋਕਾਂ ਤੇ ਕਾਫੀ ਸਮੇਂ ਤੋਂ ਆਰੋਪ ਲੱਗਦੇ ਆ ਰਹੇ ਨੇ ਕਿ ਉਹ ਜਿਹੜਾ ਖਾਦ ਪਦਾਰਥ ਵੇਚਦੇ ਨੇ ਉਹ ਮਿਲਾਵਟੀ ਹੁੰਦਾ ਹੈ, ਖਾਸ ਕਰ ਜਿਹੜਾ ਮਿਲਕ ਪ੍ਰੋਡਕਟ ਤੋਂ ਬਣੇ ਹੋਏ ਚੀਜ਼ਾਂ ਹੁੰਦੀਆਂ ਨੇ। ਦੋਸਤੋ, ਅੱਜ ਜੋ ਹੋਇਆ, ਅੱਜ ਲੱਗਦਾ ਹੈ ਕਿ ਪਿਛਲੇ ਕਈ ਸਾਲਾਂ ਦੇ ਬਾਅਦ ਪਹਿਲੀ ਵਾਰੀ ਸਾਡੇ ਸ਼ਹਿਰ ਦੇ ਵਿੱਚ ਇੰਨੀ ਵੱਡੀ ਸੈਂਪਲਿੰਗ ਹੋਈ ਹੋਵੇਗੀ। ਇੰਨੀ ਵੱਡੀ ਸੈਂਪਲਿੰਗ ਹੋਈ, ਡੈਰੀ ਵਾਲਿਆਂ ਦੇ ਤੇ ਹਲਵਾਈਆਂ ਦੇ ਸੈਂਪਲ ਭਰੇ ਗਏ ਤੇ ਜਿਹੜੀ ਟੀਮ ਸੈਂਪਲ ਭਰਨ ਆਈ ਉਹ ਜ਼ਿਲ੍ਹਾ ਪਟਿਆਲਾ ਨਹੀਂ, ਸਟੇਟ ਲੈਵਲ ਦੀ ਟੀਮ ਸੀ। ਸੂਤਰ ਦੱਸਦੇ ਨੇ ਕਿ ਇਹ ਜਿਹੜੀ ਸੈਂਪਲਿੰਗ ਹੋਈ ਹੈ ਉਹ ਮੁੱਖ ਮੰਤਰੀ ਦਫ਼ਤਰ ਦੇ ਵਿੱਚ ਇੱਕ ਸ਼ਿਕਾਇਤ ਪਹੁੰਚੀ ਸੀ ਗੁਪਤ, ਜਿਹਦੇ ਵਿੱਚ ਇਹ ਦੱਸਿਆ ਗਿਆ ਸੀ ਕਿ ਸਾਡੇ ਸ਼ਹਿਰ ਦੇ ਵਿੱਚ ਹਲਵਾਈਆਂ, ਡੈਰੀ ਵਾਲਾ ਦਾ ਅਤੇ ਜਿਹੜਾ ਹੈਲਥ ਡਿਪਾਰਟਮੈਂਟ ਹੈ, ਇਹਨਾਂ ਵਿੱਚ ਇੱਕ ਨੈਕਸਸ ਕੰਮ ਕਰਦਾ ਹੈ ਤੇ ਇਹ ਕਥਿਤ ਤੌਰ ਤੇ ਮੰਥਲੀਆਂ ਵਸੂਲਦੇ ਨੇ, ਜਿਸ ਕਰਕੇ ਉਹ ਮਿਲਾਵਟਖੋਰੀ ਨੂੰ ਦੂਰ ਕਰਨ ਦੇ ਲਈ ਜਾਂ ਮਿਲਾਵਟਖੋਰੀ ਮਿਲਾਵਟਖੋਰੀ ਦੇ ਖਿਲਾਫ ਕਾਰਵਾਈ ਕਰਨ ਨੂੰ ਪਹਿਲ ਨਹੀਂ ਦਿੰਦੇ। ਪਰ ਅੱਜ ਜੋ ਦੇਖਿਆ, ਵਾਕਈ ਲੱਗਿਆ ਕਿ ਸਰਕਾਰ ਸੱਚਮੁੱਚ ਜ਼ੀਰੋ ਟੋਲਰੈਂਸ ਦੀ ਜਿਹੜੀ ਨੀਤੀ ਕਰਪਸ਼ਨ ਦੇ ਖਿਲਾਫ ਕਹਿੰਦੀ ਹੈ, ਅੱਜ ਉਹੀ ਦੇਖਣ ਨੂੰ ਮਿਲੀ। ਸੂਤਰ ਦੱਸਦੇ ਨੇ ਕਿ ਕੁਝ ਸਮਾਂ ਪਹਿਲਾਂ ਮੁੱਖ ਮੰਤਰੀ ਦਫ਼ਤਰ ਦੇ ਵਿੱਚ ਇੱਕ ਸ਼ਿਕਾਇਤ ਪਹੁੰਚੀ ਸੀ। ਸ਼ਿਕਾਇਤ ਗੁਪਤ ਸੀ, ਉਹਦੇ ਵਿੱਚ ਪੂਰਾ ਐਡਰੈਸ ਭੇਜਣ ਵਾਲੇ ਨਹੀਂ ਲਿਖਿਆ, ਪਰ ਜੋ ਉਹਨੇ ਲਿਖਿਆ ਉਹ ਵਾਕਿਆ ਜੋ ਆਰੋਪ ਲਾਏ ਉਹ ਵਾਕਿਆ ਹੈਰਾਨ ਕਰਨ ਵਾਲੇ ਨੇ। ਸੂਤਰਾਂ ਮੁਤਾਬਕ ਉਹਦੇ ਆਰੋਪ ਲਾਇਆ ਗਿਆ ਕਿ ਸ਼ਹਿਰ ਦੇ ਵਿੱਚ ਹਲਵਾਈਆਂ ਅਤੇ ਡੈਰੀ ਵਾਲਿਆਂ ਤੋਂ ਹੈਲਥ ਡਿਪਾਰਟਮੈਂਟ ਮੰਥਲੀ ਵਸੂਲਦਾ ਹੈ। ਮੰਥਲੀ ਵਸੂਲਣ ਤੋਂ ਬਾਅਦ ਉਹਨਾਂ ਨੂੰ ਹਰ ਤਰ੍ਹਾਂ ਦੇ ਹਰ ਕਿਸੇ ਦੇ ਤਰ੍ਹਾਂ ਦੇ ਕੰਮ ਕਰਨ ਦੀ ਛੂਟ ਦਿੰਦਾ ਹੈ, ਜਿਹਦਾ ਮਤਲਬ ਇਹ ਹੈ, ਆਰੋਪ ਇਹ ਹੈ ਕਿ ਮਿਲਾਵਟਖੋਰੀ ਨੂੰ ਬੜਾਵਾ ਦਿੰਦਾ ਹੈ।
ਦੋਸਤੋ, ਸ਼ਿਕਾਇਤ ਮੁੱਖ ਮੰਤਰੀ ਦਫ਼ਤਰ ਪਹੁੰਚੀ, ਮੁੱਖ ਮੰਤਰੀ ਦੇ ਕੋਲ ਪਹੁੰਚੀ ਤਾਂ ਉਹਨਾਂ ਵੱਲੋਂ ਬਿਨਾਂ ਦੇਰੀ ਕੀਤੇ ਐਕਸ਼ਨ ਦਾ ਆਦੇਸ਼ ਜਾਰੀ ਕਰ ਦਿੱਤਾ ਗਿਆ, ਕਾਰਵਾਈ ਕਰਨ ਲਈ ਕਹਿ ਦਿੱਤਾ ਗਿਆ। ਜਿਸ ਤਰ੍ਹਾਂ ਹੀ ਡਿਪਾਰਟਮੈਂਟ ਦੇ ਕੋਲ ਕਾਰਵਾਈ ਕਰਨ ਦਾ ਹੁਕਮ ਆਇਆ ਤਾਂ ਡਿਪਾਰਟਮੈਂਟ ਵੀ ਐਕਟਿਵ ਹੋ ਗਿਆ, ਜਿਹੜਾ ਡਿਪਾਰਟਮੈਂਟ ਵੀ ਐਕਟਿਵ ਮੋਡ ਵਿੱਚ ਆ ਗਿਆ। ਜ਼ਿਲ੍ਹਾ ਤੋਂ ਬਾਹਰ ਦੀਆਂ ਟੀਮਾਂ, ਸਟੇਟ ਲੈਵਲ ਦੀਆਂ ਟੀਮਾਂ ਦਾ ਗਠਨ ਕੀਤਾ ਗਿਆ। ਰਾਜਪੁਰਾ ਵਿੱਚ ਅੱਜ ਸਵੇਰੇ ਸੂਰਜ ਚੜ੍ਹਦੇ ਹੀ ਉਹ ਟੀਮਾਂ ਨੇ ਤੇ ਦਬਿਸ਼ ਦੇ ਦਿੱਤੀ। ਦਬਿਸ਼ ਦਿੱਤੀ, ਲੱਗਦਾ ਸੀ ਕਿ ਜੋ ਟੀਮਾਂ ਬਾਹਰੋਂ ਆਈਆਂ ਨੇ ਉਹ ਰੂਟੀਨ ਦੀਆਂ ਪੰਜ ਚਾਰ ਸੈਂਪਲ ਭਰਨਗੇ ਤੇ ਉਸ ਤੋਂ ਬਾਅਦ ਸੈਂਪਲਿੰਗ ਦਾ ਕੰਮ ਬੰਦ ਕਰਕੇ ਵਾਪਸ ਚਲੇ ਜਾਣਗੇ। ਪਰ ਜਿੱਦਾਂ ਜਿੱਦਾਂ ਹੀ ਦਿਨ ਚੜ੍ਹਦਾ ਗਿਆ, ਉੱਦਾਂ ਉੱਦਾਂ ਹੀ ਸੈਂਪਲਿੰਗ ਜਿਹੜੀ ਹੀ ਜ਼ਿਆਦਾ ਹੁੰਦੀ ਗਈ, ਜ਼ਿਆਦਾ ਵੱਧਦੀ ਗਈ। ਪਹਿਲੇ ਲੱਗਦਾ ਸੀ ਕਿ ਸ਼ਾਇਦ ਡੈਰੀ ਵਾਲਿਆਂ ਦੇ ਖਿਲਾਫ ਜਿਹੜੀ ਸੈਂਪਲਿੰਗ ਹੋਏਗੀ, ਡੈਰੀ ਜਿਹੜਾ ਕੰਮ ਕਰਦੇ ਉਹਨਾਂ ਦੀ ਸੈਂਪਲਿੰਗ ਹੋਏਗੀ, ਪਰ ਬਾਅਦ 'ਚ ਪਤਾ ਲੱਗਿਆ ਹਲਵਾਈਆਂ ਦੇ ਦੁਕਾਨਾਂ ਤੇ ਵੀ ਸੈਂਪਲਿੰਗ ਹੋਈ ਹੈ। ਦੋਸਤੋ, ਇਸ ਨੂੰ ਲੈ ਕੇ ਇਹ ਕਿਹਾ ਜਾ ਸਕਦਾ ਹੈ ਕਿ ਸਰਕਾਰ ਨੂੰ ਮਿਲਾਵਟ ਖੋਰਾਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੇ ਮੂਡ 'ਚ ਆ ਚੁੱਕੀ ਹੈ ਤੇ ਮਿਲਾਵਟਖੋਰਾਂ ਨੂੰ ਬਖਸ਼ਣ ਦੇ ਮੂਡ ਵਿੱਚ ਨਹੀਂ ਹੈ। ਦੋਸਤੋ, ਸੂਤਰ ਇਹ ਵੀ ਦੱਸਦੇ ਨੇ ਕਿ ਅੱਜ ਦੀ ਇਸ ਕਾਰਵਾਈ ਜਦੋਂ ਪਾਈ ਜਾ ਰਹੀ ਸੀ ਤਾਂ ਸਿਫਾਰਸ਼ਾਂ ਵੀ ਲਾਉਣ ਦੀ ਕੋਸ਼ਿਸ਼ ਕੀਤੀ ਗਈ ਵੀ ਇਸ ਕਾਰਵਾਈ ਨੂੰ ਅੱਗੇ ਨਾ ਵਧਾਇਆ ਜਾਵੇ, ਕਾਰਵਾਈ ਨੂੰ ਰੋਕ ਦਿੱਤਾ ਜਾਵੇ, ਪਰ ਬਾਹਰ ਤੋਂ ਆਈਆਂ ਟੀਮਾਂ ਦਾ ਇਸ ਤੇ ਕੋਈ ਅਸਰ ਨਹੀਂ ਹੋਇਆ। ਉਹਨਾਂ ਨੇ ਜਿਹੜਾ ਸੈਂਪਲਿੰਗ ਦਾ ਕੰਮ ਕਰਨਾ ਸੀ ਉਹ ਸਿਰੇ ਚੜਾਇਆ। ਦੋਸਤੋ, ਕਈ ਦੁਕਾਨਾਂ ਬੰਦ ਹੋ ਗਈਆਂ, ਕਈ ਦੁਕਾਨਦਾਰ ਸੈਂਪਲਿੰਗ ਭਰਨ ਦੇ ਡਰ ਤੋਂ ਆਪਣੀਆਂ ਦੁਕਾਨਾਂ ਬੰਦ ਕਰਕੇ ਚਲੇ ਗਏ। ਪਰ ਇਸ ਤੋਂ ਬਾਵਜੂਦ ਵੀ ਲੱਗਦਾ ਕਿ ਜਿੰਨੀ ਸੈਂਪਲਿੰਗ ਅੱਜ ਕੀਤੀ ਗਈ ਹੈ, ਸ਼ਾਇਦ ਹੀ ਪਹਿਲੇ ਕਦੇ ਕੀਤੀ ਗਈ ਹੋਵੇਗੀ। ਜਿਹੜੇ ਸੈਂਪਲ ਲਏ ਗਏ ਨੇ, ਇਹਨਾਂ ਦਾ ਲੈਬੋਰਟਰੀ ਦੇ ਵਿੱਚ ਜਾਂਚ ਲਈ ਭੇਜਿਆ ਜਾਵੇਗਾ। ਹੁਣ ਜੋ ਵੀ ਜੋ ਰਿਪੋਰਟ ਆਵੇਗੀ, ਲੱਗਦਾ ਡਿਪਾਰਟਮੈਂਟ ਉਸ ਆਧਾਰ ਤੇ ਅਗਲੀ ਕਾਰਵਾਈ ਕਰੇਗਾ। ਜਦੋਂ ਇਸ ਸੰਬੰਧੀ ਏਸੀ ਐਫ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਇਸ ਸੈਂਪਲ ਭਰਨ ਦੀ ਪੁਸ਼ਟੀ ਕਰਦੇ ਹੋਏ ਕਿਹਾ ਕਿ ਜਿਹੜਾ ਡਿਪਾਰਟਮੈਂਟ ਚਾਹੁੰਦਾ ਕਿ ਸਾਫ ਸੁਥਰਾ ਖਾਣ ਪੀਣ ਨੂੰ ਮਿਲੇ, ਲੋਕਾਂ ਦੀ ਸਿਹਤ ਨਾਲ ਕਦੇ ਖਿਲਵਾੜ ਨਾ ਹੋਵੇ, ਲੋਕਾਂ ਦੀ ਭਲਾਈ ਨੂੰ ਦੇਖਦੇ ਹੋਏ ਜਿਹੜਾ ਡਿਪਾਰਟਮੈਂਟ ਹੈ ਉਹ ਸਮੇਂ-ਸਮੇਂ ਤੇ ਰੂਟੀਨ ਦੇ ਵਿੱਚ ਰੈਂਡਮ ਚੈਕਿੰਗ ਕਰਾਉਂਦਾ, ਪਰ ਅੱਜ ਡਿਪਾਰਟਮੈਂਟ ਵੱਲੋਂ, ਉਹਨਾਂ ਟੀਮ ਵੱਲੋਂ ਕਿੰਨੇ ਸੈਂਪਲ ਭਰੇ ਗਏ ਨੇ, ਉਹਨਾਂ ਕੋਲ ਹਾਲੇ ਤੱਕ ਰਿਪੋਰਟ ਨਹੀਂ ਪਹੁੰਚੀ। ਦੋਸਤੋ, ਗੱਲ ਇੱਥੇ ਹੈ ਕਿ ਜਿਹੜੇ ਮਿਲਾਵਟਖੋਰ ਤਾਂ ਮਿਲਾਵਟਖੋਰੀ ਕਰਦੇ ਨੇ, ਪਰ ਜਿਹੜੇ ਚੰਗਾ ਵਧੀਆ ਇਮਾਨਦਾਰੀ ਦਾ ਕੰਮ ਕਰਦੇ ਨੇ ਉਹਨਾਂ ਨੂੰ ਵੀ ਲੋਕ ਸ਼ੱਕ ਦੇ ਘੇਰੇ 'ਚ ਲੈ ਕੇ ਆਉਂਦੇ ਨੇ, ਉਹਨਾਂ ਵੀ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾਂਦਾ ਹੈ ਤੇ ਉਹਨਾਂ ਤੇ ਵੀ ਕੰਮ ਕਾਰ ਤੇ ਅਸਰ ਪੈਂਦਾ ਹੈ। ਪਰ ਸਲਾਮ ਹੈ ਉਹਨਾਂ ਲੋਕਾਂ ਨੂੰ ਜਿਹੜੇ ਪੈਸੇ ਦਾ ਲਾਲਚ ਨਾ ਕਰਕੇ ਸਿਰਫ ਸਮਾਜ ਦੀ ਭਲਾਈ ਦਾ ਜਿਹੜਾ ਸਮਾਜ ਦੀ ਭਲਾਈ ਨੂੰ ਦੇਖਦੇ ਹੋਏ ਸਿਰਫ ਔਰ ਸਿਰਫ ਇਮਾਨਦਾਰੀ ਦੇ ਨਾਲ ਬਿਲਕੁਲ ਸ਼ੁੱਧ ਅਤੇ ਵਧੀਆ ਸਮਾਨ ਵੇਚਣ ਨੂੰ ਪਹਿਲ ਦਿੰਦੇ ਨੇ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।